ਲਓ ਜੀ, ਕੱਟ ਪੀਸਾਂ ਦਾ ਸੇਲ ਮੇਲਾ ਲਾਤਾ ਆਪਾਂ ਨੇ। ਜਾਰਜੱਟ ਤੇ ਫਿਓਨਾ ਦੇ ਵਿੱਚ ਕੱਪੜਾ ਪਹੁੰਚਿਆ ਆਪਣੇ ਕੋਲੇ, ਨਵਾਂ ਕੱਪੜਾ ਪਹੁੰਚ ਚੁੱਕਿਆ। ਦੇਖੋ, ਲੈਂਪਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ, ਐਵੇਂ ਗੱਠਾਂ ਬੰਨੀਆਂ ਹੋਈਆਂ ਨੇ। ਕੱਟ ਸਾਰੀ ਹੋਊਗੀ, ਦੋ ਮੀਟਰ ਤੋਂ ਲੈ ਕੇ ਚਾਰ ਪੰਜ ਮੀਟਰ ਤੱਕ, ਛੇ ਮੀਟਰ ਤੱਕ ਦੇ ਪੀਸ ਵੀ ਨੇ ਇਹਦੇ ਵਿੱਚ। ਕੱਪੜੇ ਬਹੁਤ ਸੋਹਣੇ ਸੋਹਣੇ ਆ, ਚੈੱਕ ਕਰ ਲਓ। ਡਿਜ਼ਾਈਨ ਦਿਖਾਓ ਜੀ, ਡਿਜ਼ਾਈਨ ਇੱਧਰ ਕਰਕੇ ਆ ਦੇਖੋ। ਇਹਦਾ ਰੇਟ ਕਰਤਾ ਪੂਰਾ ਮਿੱਠਾ। ਵਿਸਕੋਸ ਜਾਰਜੱਟ ਤੇ ਫਿਓਨਾ ਟੌਪ ਦੇ ਕੱਪੜੇ ਪਹੁੰਚ ਗਏ ਪੂਰੇ ਲੈਸ ਰੇਟ ਦੇ ਵਿੱਚ। ਚੈੱਕ ਕਰ ਲਓ ਜੀ, ਡਿਜ਼ਾਈਨ ਦੇਖ ਲਓ। ਆ ਦੇਖੋ, ਆ ਵੱਡੇ ਵੱਡੇ ਪੀਸ ਸਾਰੇ ਆ ਦੇਖੋ, ਕੋਈ ਪੰਜ ਹੈ, ਕੋਈ ਛੇ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਡਿਜ਼ਾਈਨ ਨੇ ਇਹਦੇ ਵਿੱਚ। ਇਹ ਤੁਹਾਨੂੰ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਤੀਹ ਰੁਪਏ ਮੀਟਰ, ਪੂਰੇ ਲੈਸ ਰੇਟ ਦੇ ਵਿੱਚ ਰੇਟ ਕਰਤਾ। ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਸਾਰੇ ਵੱਖੋ ਵੱਖਰੇ ਡਿਜ਼ਾਈਨ, ਸਿਰਫ ਤੇ ਸਿਰਫ ਤੀਹ ਰੁਪਏ ਮੀਟਰ, ਮਤਲਬ ਕਿ ਡੇਢ ਸੌ ਰੁਪਏ ਦਾ ਪੰਜ ਮੀਟਰ ਪਊਗਾ, ਬਹੁਤ ਹੀ ਲੈਸ ਰੇਟ ਦੇ ਵਿੱਚ। ਦੇਖੋ, ਆਹ ਸਾਰੇ ਡਿਜ਼ਾਈਨ ਆ। ਲਓ ਜੀ, ਦੇਖੋ ਡਿਜ਼ਾਈਨ ਆਹ ਬਲੌਕ ਪ੍ਰਿੰਟਿੰਗ ਆ ਇਹਦੇ ਵਿੱਚ, ਆ ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਆ। ਲਓ ਦੇਖੋ ਜੀ, ਸਿਰਫ ਤੇ ਸਿਰਫ ਡੇਢ ਸੌ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਕੱਢਤਾ ਜੀ। ਲੈਸ ਰੇਟ ਚੱਕ ਲਓ, ਲੱਗ ਚੁੱਕਿਆ ਸੇਲ ਮੇਲਾ, ਸਿਰਫ ਤੀਹ ਰੁਪਏ ਮੀਟਰ। ਚੈੱਕ ਕਰ ਲਓ। ਆ ਲਓ, ਆ ਦੇਖੋ, ਇੱਥੋਂ ਮਿਲੂਗਾ ਇਹ। ਆ ਸ਼ੀਸ਼ਿਆਂ ਦੇ ਵਿੱਚ ਸਿੱਟਾਂਗੇ ਪੀਸ ਸਾਰੇ ਇਹ। ਲਓ ਜੀ, ਰੰਗ ਸਾਰੇ ਵੱਖੋ ਵੱਖਰੇ ਨਵੇਂ ਨਵੇਂ ਪਹੁੰਚ ਗਏ ਨੇ ਆ ਲੈਂਪਾਂ ਦੇ ਵਿੱਚ। ਲੱਗ ਗਿਆ ਮੇਲਾ, ਪਹੁੰਚੋ Dasmesh Cloth House, HODLA KALAN, sale ਦਾ ਫਾਇਦਾ ਉਠਾਓ, ਨਵੇਂ ਨਵੇਂ ਸੂਟ ਲੈ ਕੇ ਜਾਓ ਜੀ। ਸ਼ੁਕਰੀਆ, ਧੰਨਵਾਦ।